ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਪਹਿਲਾਂ ਆਪਣੀ ਵੀਡੀਓ ਦੇਖੀ ਹੈ ਜੀ, ਸਰੀਰ ਦੇ ਕੰਮ ਆਉਣ ਵਾਲੇ ਨੁਕਤੇ, ਤੇ ਅੱਜ ਵੀ ਅਸੀਂ ਤੁਹਾਡੇ ਕੰਮ ਆਉਣ ਵਾਲੇ ਨੁਕਤੇ ਬਾਰੇ ਦੱਸਾਂਗੇ ਜੀ। ਜਿਹੜੇ ਪਰਿਵਾਰ ਨੂੰ, ਪਰਿਵਾਰ 'ਚ ਮੈਂਬਰ ਨੂੰ ਕਿਸੇ ਨੂੰ ਸ਼ੂਗਰ ਹੋ ਜਾਂਦੀ ਹੈ ਜੀ, ਅਸੀਂ ਸ਼ੂਗਰ ਦਾ ਨੁਕਤਾ ਲੈ ਕੇ ਆਏ ਹਾਂ ਜੀ। ਜਿਵੇਂ ਤਿੰਨ ਸੌ ਹੋ ਗਿਆ ਜੀ, ਸਾਢੇ ਤਿੰਨ ਸੌ ਹੋ ਗਿਆ, ਚਾਰ ਸੌ ਹੋ ਗਿਆ ਸ਼ੂਗਰ ਜੀ, ਇਹਦਾ ਆਪਣੇ ਘਰੇਲੂ ਇਲਾਜ ਹੈ ਜੀ। ਤੁਸੀਂ ਅਜ਼ਮਾ ਕੇ ਜ਼ਰੂਰ ਦੇਖੋ, ਟੈਸਟ ਕਰਾ ਕੇ। ਜਾਂ ਤੁਹਾਨੂੰ ਮਤਲਬ ਸ਼ੂਗਰ ਦੀ ਸ਼ਿਕਾਇਤ ਆ ਗਈ, ਤਿੰਨ ਸੌ ਹੋ ਗਈ, ਚਾਰ ਸੌ ਹੋ ਗਈ, ਮਤਲਬ ਜੋ ਵੀ ਵੱਧਦੇ ਹੈ, ਤੁਸੀਂ ਇੱਕ ਹਫ਼ਤਾ ਇਹ ਨੁਕਤਾ ਅਪਣਾ ਕੇ ਦੇਖੋ ਜੀ, ਤੁਹਾਨੂੰ ਮਤਲਬ ਜ਼ਰੂਰ ਫਾਇਦਾ ਮਿਲੂਗਾ ਜੀ। ਤੁਸੀਂ ਕੀ ਕਰਨਾ ਜੀ, ਤੁਸੀਂ ਦੋ ਕਿਲੋ ਮਤਲਬ ਉਹ ਲੈ ਲੈਣਾ ਜੀ ਕਰੇਲੇ ਜੀ। ਕਰੇਲਿਆਂ ਨੂੰ ਬੀਜ ਕੱਢ ਕੇ ਉਹਦਾ ਕੱਦੂਕਸ ਕਰ ਲੈਣਾ ਜੀ। ਤੇ ਦੂਜੇ ਨੰਬਰ ਤੇ ਆਪਾਂ ਲੈਣਾ ਨਿੰਮ ਦੇ ਪੱਤੇ ਜੀ। ਉਹ ਨਿੰਮ ਦੇ ਪੱਤੇ ਨੂੰ ਆਪਾਂ ਨੇ ਮਿਕਸੀ 'ਚ ਗ੍ਰੇਟ ਕਰ ਲੈਣੀ ਜੀ। ਉਹਨੂੰ ਗ੍ਰੇਟ ਕਰਕੇ ਜੀ, ਜਿਹੜੇ ਨਿੰਮ ਦੇ ਪੱਤੇ ਹੋਏ ਤੇ ਕਰੇਲਿਆਂ ਦਾ ਉਹ ਹੋਇਆ ਜੀ, ਕੱਦੂਕਸ ਕਰਿਆ ਹੋਇਆ, ਉਹਨੂੰ ਬਰੀਕ ਮਤਲਬ ਕਰਕੇ ਜਿਹੜੇ ਮਰੀਜ਼ ਨੂੰ ਸ਼ੂਗਰ ਹੈ ਜੀ, ਉਹ ਪੰਦਰਾਂ ਮਿੰਟ ਮਤਲਬ ਪੰਦਰਾਂ ਪੰਦਰਾਂ ਮਿੰਟ ਤਿੰਨ ਵਾਰੀ ਦਿਹਾੜੀ 'ਚ ਕਰੇ ਜੀ। ਇਹ ਤੁਸੀਂ ਅਜ਼ਮਾ ਕੇ ਦੇਖੋ ਜੀ, ਇਸ ਪੰਜ ਦਿਨ ਲਗਾਤਾਰ ਕਰੋ ਜੀ, ਤੁਹਾਨੂੰ ਇਹ ਜ਼ਰੂਰ ਇਹ ਫਾਇਦਾ ਕਰੂਗਾ ਜੀ। ਯਾਨੀ ਜਿੰਨਾ ਚਿਰ ਤੁਹਾਨੂੰ ਮਤਲਬ ਜਿਹੜਾ ਮਰੀਜ਼ ਹੈ ਉਹ ਪੈਰ ਰੱਖੀ ਬੈਠਾ ਜੀ, ਉਹ ਪੈਰ ਰੱਖਣੇ ਜੀ ਉਹਦੇ ਵਿੱਚ ਜਿਹੜਾ ਆਪਾਂ ਨੁਕਤਾ ਕਰਿਆ ਪੈਰਾਂ ਦੇ ਨਾਲ, ਜਦ ਤੁਸੀਂ ਪੰਦਰਾਂ ਮਿੰਟ ਤੁਹਾਡੇ ਹੋ ਗਏ, ਤੁਹਾਡੇ ਮੂੰਹ ਰਾਹੀਂ ਤੁਹਾਨੂੰ ਕੜੱਤਣ ਪਹੁੰਚੂਗੀ। ਜਾਂ ਤੁਸੀਂ ਐ ਸਮਝੋਗੇ ਵੀ ਹਾਂ ਸਾਨੂੰ ਕੁਛ ਖਾਣਾ ਨਹੀਂ, ਪੀਣਾ ਨਹੀਂ, ਮਤਲਬ ਇਹ 'ਚ ਕੜੱਤਣ ਜਦ ਤੁਹਾਡੇ ਮੂੰਹ ਨੂੰ ਪਹੁੰਚਣ ਲੱਗ ਗਈ ਜੀ, ਤੁਹਾਡਾ ਆਪੇ ਮਤਲਬ ਜਿਹੜਾ ਸ਼ੂਗਰ ਹੈ ਕੰਟਰੋਲ ਹੋਣ ਲੱਗ ਜੂਗਾ ਜੀ। ਇਹ ਤੁਸੀਂ ਤਿੰਨ ਵਾਰ ਜ਼ਰੂਰ ਅਜ਼ਮਾ ਕੇ ਦੇਖੋ ਜੀ, ਦਿਹਾੜੀ 'ਚ ਤਿੰਨ ਵਾਰ ਕਰਨਾ ਜੀ। ਤੁਸੀਂ ਚਾਰ ਪੰਜ ਦਿਨ ਇਹ ਲਗਾਤਾਰ ਕੰਮ ਕਰੋ ਜੀ। ਫਿਰ ਤੁਸੀਂ ਉਸ ਤੋਂ ਬਾਅਦ ਮੈਂ ਇਹ ਨੁਕਤਾ ਮਤਲਬ ਤੁਸੀਂ ਆਪਦਾ ਟੈਸਟ ਕਰਾ ਕੇ ਜ਼ਰੂਰ ਦੇਖਿਓ ਜੀ, ਤੁਹਾਨੂੰ ਮਤਲਬ ਕਿੰਨਾ ਫਰਕ ਪਿਆ ਜੀ। ਇਹ ਜਾਨੀ ਘਰੇਲੂ ਇਲਾਜ ਹੈ ਜੀ, ਤੁਸੀਂ ਇਹ ਜ਼ਰੂਰ ਅਜ਼ਮਾਇਓ ਜੀ ਤੇ ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲਾ ਜੀ। ਬਾਕੀ ਅਸੀਂ ਆਉਣ ਵਾਲੀ ਵੀਡੀਓ 'ਚ ਫਿਰ ਤੁਹਾਨੂੰ ਹੋਰ ਨੁਕਤੇ ਦੱਸਾਂਗੇ ਜੀ। ਤੇ ਤੁਹਾਡਾ ਵੀਡੀਓ ਦੇਖਣ ਦੇ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।